السلام علیکم۔ امید کرنی آں تسیں سارے خیریت نال ہووو گے۔ بھائی امرتپال ਤੇ اوہناں ਦੇ ਭਰਾ ਹਰਪ੍ਰੀਤ ਸਿੰਘ ਦੇ ਹਵਾਲੇ ਦੇ ਨਾਲ ਦੋ ਵੱਡੀਆਂ ਖਬਰਾਂ نیں۔ اوہناں ਦੇ ਮੁਤੱਲਕ اسیں اج ਦੀ ਵੀਡੀਓ ਦੇ وچ جاناں گے۔ ਸੋ ਚੱਲ ਕੇ ਵੀਡੀਓ ویکھنے آں، فیر کرنے آں اس ਤੇ ਵਿਚਾਰ۔ ਗੋ۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਦੇ ਭਰਾ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਅਤੇ ਉਹਦਾ ਸਾਥੀ ਲਵਪ੍ਰੀਤ ਸਿੰਘ ਨੂੰ ਜਿਹੜਾ ਕਿ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਪਿਛਲੇ ਦਿਨੀਂ, ਤੇ ਉਹਨਾਂ ਕੋਲੋਂ ਜਿਹੜਾ 4 ਗ੍ਰਾਮ ਆ ਜਿਹੜਾ ਆਈਸ ਨਾਮ ਦਾ ਜਿਹੜਾ ਕੋਈ ਪਦਾਰਥ ਆ, ਨਸ਼ੀਲਾ ਪਦਾਰਥ, ਉਹ ਦੱਸਿਆ ਜਾ ਰਿਹਾ ਸੀ ਕਿ ਪੁਲਿਸ ਵੱਲੋਂ ਇਹ ਵੱਡੇ ਖੁਲਾਸੇ ਕੀਤੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਕੋਲੋਂ ਇਹ ਜਿਹੜਾ ਨਸ਼ੀਲਾ ਪਦਾਰਥ ਮਿਲਿਆ, ਜਦੋਂ ਉਹਦੀ ਰਿਪੋਰਟ ਕਰਾਈ, ਕਹਿੰਦੇ ਉਹ ਵੀ ਪੋਜ਼ੀਟਿਵ ਆਈ। ਤੇ ਦੂਜੇ ਪਾਸੇ ਭਾਈ ਹਰਪ੍ਰੀਤ ਸਿੰਘ ਦਾ ਜਿਹੜਾ ਵਕੀਲ ਸਾਹਿਬ ਸੀ, ਉਹਨਾਂ ਦਾ ਕਹਿਣਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਇਹ ਜਿੰਮ ਲਾਉਂਦੇ ਨੇ, ਸਟੀਰੋਇਡ ਗੋਲੀਆਂ ਹੁੰਦੀਆਂ ਨੇ ਇੱਕ, ਜਿਹੜੀਆਂ ਕਿ ਫੁਲਾਵਟ ਵਾਸਤੇ ਹੁੰਦੀਆਂ ਨੇ, ਡੋਲੇ ਡੂਲੇ ਬਣਾਉਣ ਵਾਸਤੇ ਹੁੰਦੀਆਂ ਨੇ, ਵੀ ਉਹ ਲੈਂਦਾ ਗਾ, ਉਸ ਜਿਹੜਾ ਉਹਦਾ ਕਰਕੇ ਜਿਹੜੀਆਂ ਨੇ ਰਿਪੋਰਟ ਆ, ਉਹ ਪੋਜ਼ੀਟਿਵ ਆਉਣੀ ਆਉਣੀ ਆ। ਇਸ ਨੂੰ ਲੈ ਕੇ ਜਿਹੜਾ ਬੜੀ ਚਰਚਾ ਚੱਲੀਆਂ ਸੀ, ਬੜਾ ਜਿਹੜਾ ਬਾਜ਼ਾਰ ਗਰਮ ਸੀ, ਅਦਲਾ ਬਦਲੀ ਸੀ, ਬੜਾ ਦੁਹਾਈ ਪਈ ਹੋਈ ਸੀ, ਪਿੱਟਿਆ ਹੋਇਆ ਸੀ ਬੜਾ ਕਿ ਸਾਰਾ ਨਸ਼ਾ ਹੀ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਲੈ ਆਇਆ ਪੰਜਾਬ ਦੇ ਵਿੱਚ 4 ਗ੍ਰਾਮ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਭਾਈ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਦੋਨਾਂ ਦੀ ਜਿਹੜੀ ਅੱਜ ਜ਼ਮਾਨਤ ਹੋ ਚੁੱਕੀ ਆ। ਤੁਹਾਨੂੰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੱਸ ਦਈਏ ਕਿ ਜਿਹੜਾ 4 ਗ੍ਰਾਮ ਨਸ਼ੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਤੇ ਉਹਦੇ ਸਾਥੀ ਲਵਪ੍ਰੀਤ ਸਿੰਘ ਦੀ ਜਿਹੜੀ ਅੱਜ ਜ਼ਮਾਨਤ ਹੋ ਚੁੱਕੀ ਆ। ਤੇ ਦੂਸਰੀ ਆਪਾਂ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਗਾ ਤੇ ਉਹਨਾਂ ਨੇ ਕੀ ਕਿਹਾ ਗਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਉਹ ਵੀ ਤੁਹਾਨੂੰ ਦੱਸਦੇ ਆ। ਪੰਜਾਬ ਦੇ CM Bhagwant Mann ਦਾ ਜਿਹੜਾ ਬਿਆਨ ਆ, ਅੰਮ੍ਰਿਤਪਾਲ ਸਿੰਘ ਤੇ ਲੱਗੀ NSA ਨੂੰ, ਭਗਵੰਤ ਮਾਨ ਨੇ ਕਿਹਾ ਕਿ ਸੂਬੇ ਦੀ ਕਾਨੂੰਨ ਵਿਵਸਥਾ ਕਾਇਮ ਰੱਖਣ ਲਈ ਜੋ ਵੀ ਜ਼ਰੂਰੀ ਹੋਵੇਗਾ, ਉਹ ਕਰਾਂਗੇ ਅਸੀਂ। ਵੀ ਕਾਨੂੰਨ ਦੀ ਵਿਵਸਥਾ ਗੀ, ਕਾਨੂੰਨ ਪੰਜਾਬ ਦਾ ਮਾਹੌਲ ਨਹੀਂ ਵਿਗੜਨ ਦੇਵਾਂਗੇ। ਭਗਵੰਤ ਮਾਨ ਜੀ, ਬਹੁਤ ਵਧੀਆ ਗੱਲ ਆ। ਅਸੀਂ ਤੁਹਾਡਾ ਸਤਿਕਾਰ ਕਰਦੇ ਆ ਮੁੱਖ ਮੰਤਰੀ ਪੰਜਾਬ ਦਾ ਕਿ ਤੁਸੀਂ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਵਧੀਆ ਬਣਾ ਕੇ ਰੱਖੀ ਹੈ ਪੰਜਾਬ ਦੀ।
ہن تسیں دھیان نال سنیو، جیہڑا ہیگا MP آ ਅੰਮ੍ਰਿਤਪਾਲ ਸਿੰਘ, ਖਡੂਰ ਸਾਹਿਬ ਵਾਸੀਆਂ ਦੇ 4 ਲੱਖ ਵੋਟਾਂ ਦੇ ਨਾਲ ਉਹਨਾਂ ਨੂੰ 4 ਲੱਖ ਵੋਟਾਂ ਪਈਆਂ, 2 ਲੱਖ ਕਰੀਬ ਵੋਟਾਂ ਨਾਲ ਜਿੱਤੇ ਨੇ। ਹੁਣ ਇੱਕ MP ਜਿਹੜਾ ਬਣਿਆ ਹੋਇਆ, ਸੰਵਿਧਾਨ ਦੀ ਸਹੁੰ ਚੁੱਕ ਕੇ ਬਣਿਆ, ਜਿਹੜਾ ਕਿ ਆਪਾਂ ਕਹਿ ਲਈਏ ਕਿ ਓਮ ਬਿਰਲਾ ਜਿਹੜਾ ਲੋਕ ਸਭਾ ਦਾ ਸਪੀਕਰ ਆ, ਉਹਨਾਂ ਵੱਲੋਂ ਸਹੁੰ ਵੀ ਚੁਕਾਈ ਗਈ। ਹੁਣ ਦੱਸੋ, ਇੱਕ MP ਜਿਹੜਾ ਸੰਵਿਧਾਨ ਦੇ ਤਹਿਤ ਜਿਹੜਾ ਬਣਿਆ ਗਾ, ਉਹ ਕਾਨੂੰਨ ਵਿਵਸਥਾ ਭੰਗ ਕਰ ਸਕਦਾ ਪੰਜਾਬ ਦੀ? ਦੱਸੋ ਮੈਨੂੰ ਤੁਸੀਂ, ਇਹ ਗੱਲ ਮੈਨੂੰ ਦੱਸੋ, ਸਾਰੇ ਪਾਰਟੀਆਂ ਵਾਲੇ ਦੱਸੋ। ਇਹਦੇ ਉੱਤੇ ਆਪਾਂ ਕਿਸੇ ਦਾ ਕਿੰਤੂ ਪਰੰਤੂ ਨਹੀਂ ਕਰਦੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਦਾ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਗਾ, ਮੁੱਖ ਮੰਤਰੀ ਨੇ ਬਿਆਨ ਦੇ ਦਿੱਤਾ ਅੱਜ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹ ਠੀਕ ਰੱਖੂੰਗਾ ਮੈਂ, ਤੇ ਮੈਂ ਦੇਖਣਾ ਗਾ ਜੋ ਜ਼ਰੂਰੀ ਹੋਵੇਗਾ ਉਹੀ ਕਰੂੰਗਾ। ਅਸੀਂ ਕਹਿੰਦੇ ਆ ਕਿ ਕਾਨੂੰਨ ਵਿਵਸਥਾ ਠੀਕ ਹੋਣੀ ਚਾਹੀਦੀ ਆ। ਇੱਥੇ ਥਾਂ ਥਾਂ ਗੋਲੀਆਂ ਚੱਲੀ ਜਾਂਦੀਆਂ, ਇੱਥੇ ਐ ਨਹੀਂ ਪਤਾ ਲੱਗਦਾ ਕਿਹੜੇ ਕਦੋਂ ਤੁਰਤ ਕਦੋਂ ਮਾਰਦੇ ਗੋਲੀ ਕੱਢ ਕੇ। ਇੱਥੇ ਬਿਹਾਰ ਵਾਲਾ ਕੰਮ ਹੋਇਆ ਪਿਆ ਪੰਜਾਬ ਦਾ, 5 ਰੁਪਈਆ ਪਿੱਛੇ ਬੰਦਾ ਮਾਰ ਦਿੰਦੇ ਆ। ਲੁੱਟਾਂ ਖੋਹਾਂ ਇੱਥੇ ਸਰੇਆਮ ਆ, ਵਾਲੀਆਂ ਪੱਟੀਆਂ ਜਾ ਰਹੀਆਂ ਨੇ, ਕਿਸੇ ਤੋਂ ਸਕੂਟਰ ਖੋਹਿਆ ਜਾ ਰਿਹਾ, ਸਾਡੀਆਂ ਭੈਣਾਂ ਤੋਂ ਤੁਰੀਆਂ ਜਾਂਦੀਆਂ ਸੇਫ ਨਹੀਂ ਇੱਥੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਅੱਗ ਲੱਗੀ ਪਈ ਆ ਥਾਂ ਥਾਂ ਤੇ, ਨਸ਼ਿਆਂ ਦਾ ਘਰ ਘਰ ਜਿਹੜਾ ਕਹਿ ਦਈਏ ਕਿ ਨਸ਼ਾ ਚੱਲ ਰਿਹਾ ਗਾ। ਮਾਨ ਸਾਹਿਬ, ਤੁਸੀਂ ਇੱਧਰ ਧਿਆਨ ਦਿਓ ਪਹਿਲਾਂ। ਦੱਸੋ ਕਿਹੜੇ ਪਿੰਡ, ਪੰਜਾਬ ਦੇ ਪਿੰਡ ਨਸ਼ਾ ਨਹੀਂ ਵਿਕਦਾ? ਮੈਨੂੰ ਇੱਕ ਪਿੰਡ ਕੱਢ ਕੇ ਦਿਖਾ ਦਿਓ। ਦੱਸੋ, ਥਾਂ ਥਾਂ ਤੇ ਗੋਲੀਆਂ ਵੱਜ ਰਹੀਆਂ ਨੇ, ਕਤਲ ਹੋ ਰਹੇ ਨੇ। ਕਿਉਂ ਕੋਈ ਆਮ ਰੰਜਿਸ਼ ਕਹਿ ਦਿੰਦੇ ਆ, ਥਾਂ ਥਾਂ ਗੋਲੀਆਂ ਚੱਲੀਆਂ ਜਾ ਰਹੀਆਂ। ਸਭ ਤੋਂ ਵੱਧ ਜਿੰਨੇ ਮੈਂ ਐਤਕੀ ਆਹ ਮਹੀਨੇ ਵਿੱਚ ਦੇਖਿਆ ਕਿ ਹਜ਼ਾਰਾਂ ਵਾਂਗੂ ਕਤਲੇਆਮ ਹੋ ਗਏ ਜਿਹੜੇ ਪੰਜਾਬ ਦੇ ਵਿੱਚ। ਲੁਟੇਰਿਆਂ ਵੱਲੋਂ ਜਿਹੜਾ ਕੋਈ ਡਰ ਭਉ ਨਹੀਂ, ਸਰੇਆਮ ਇੱਕ ਸਾਡੀ ਭੈਣ ਨੌਜਵਾਨ ਲੜਕੀ ਜਾਂਦੀ ਸੀ ਸਕੂਟਰੀ ਉੱਤੇ, ਤੇ ਦੋ ਨੌਜਵਾਨ ਮੋਟਰਸਾਈਕਲ ਲਾ ਕੇ ਉਹਨੂੰ ਮੂਹਰੇ ਰੋਕ ਕੇ ਉੱਥੋਂ ਸਕੂਟਰੀ ਖੋਹ ਕੇ ਫਰਾਰ ਹੋ ਗਏ। ਨਿੱਤ ਸਾਡੀਆਂ ਘਟਨਾਵਾਂ ਆ ਰਹੀਆਂ ਨੇ, ਬੱਚੀਆਂ ਨਹਿਰਾਂ ਵਿੱਚ ਛਾਲ ਮਾਰ ਰਹੀਆਂ ਨੇ, ਕਿਸੇ ਨੂੰ ਸਹੁਰੇ ਪਰਿਵਾਰ ਮਾਰ ਰਹੇ ਨੇ, ਕੋਈ ਤੰਗ ਹੋ ਕੇ ਕਿਸ ਤਰ੍ਹਾਂ ਮਰ ਰਹੀਆਂ ਨੇ, ਕੋਈ ਨੌਜਵਾਨ ਤੰਗ ਹੋ ਕੇ ਮਰ ਰਿਹਾ ਗਾ। ਥਾਂ ਥਾਂ ਗੋਲੀਆਂ ਚੱਲੀਆਂ ਜਾ ਰਹੀਆਂ ਨੇ। ਪੰਜਾਬ ਦਾ ਮਾਹੌਲ ਜਿਹੜਾ ਹੈਗਾ, ਕਿਤੇ ਅਸੀਂ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਕਿ ਬਿਹਾਰ ਦੇ ਵਿੱਚ ਜਿਹੜਾ 5 ਰੁਪਈਆਂ ਪਿੱਛੇ ਬੰਦਾ ਮਾਰ ਦਿੰਦੇ ਨੇ।
ਅੱਜ ਮੈਂ ਆਪਦੇ ਅੱਖੀਂ ਵੇਖ ਰਿਹਾ ਤੇ ਕੰਨੀਂ ਸੁਣ ਰਿਹਾ ਇਹ ਗੱਲ। ਕਾਨੂੰਨ ਵਿਵਸਥਾ ਠੀਕ ਰੱਖੋ। ਇਹ ਸਾਰਾ ਪੰਜਾਬ ਚਾਹੁੰਦਾ ਗਾ, ਸਾਰਾ ਮੁਲਕ ਚਾਹੁੰਦਾ ਗਾ। ਅਸੀਂ ਕਦੋਂ ਕਹਿੰਦੇ ਆ ਵੀ ਕਾਨੂੰਨ ਵਿਵਸਥਾ ਜਿਹੜੀ ਵਿਗੜੇ? ਪਰ ਮੈਨੂੰ ਇਹ ਦੱਸੋ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਕਿ MP ਜਿੱਤਿਆ ਗਾ ਤੇ ਪੰਜਾਬ ਦੇ ਵਿੱਚ ਹੀ MP ਜਿੱਤਿਆ ਗਾ, ਕੋਈ ਬਾਹਰਲਾ ਕੇਰਲਾ, ਮਰਾਠਾ ਤੋਂ ਜਾਂ ਕੋਈ ਹੋਰ ਸਟੇਟ ਤੋਂ ਨਹੀਂ ਆਇਆ ਜਾਂ ਕੋਈ
ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਦੇ ਹਵਾਲੇ ਨਾਲ ਜਿਹੜੀ ਵੱਡੀ ਖਬਰ ਹੈ, ਉਹ ਇਹ ਹੈ ਕਿ ਉਹਨਾਂ ਤੇ ਉਹਨਾਂ ਦੇ ਸਾਥੀ ਲਵਪ੍ਰੀਤ ਸਿੰਘ ਦੀ ਜ਼ਮਾਨਤ ਹੋ ਗਈ ਹੈ। ਉਹਨਾਂ ਦੇ ਪਰਿਵਾਰ ਵਾਸਤੇ ਇਹ ਖੁਸ਼ੀ ਦੀ ਖਬਰ ਹੈ ਜੋ ਉਹਨਾਂ ਦੇ ਉੱਤੇ ਜਿਹੜੀ ਐਡੀ ਵੱਡੀ ਮਿਕਦਾਰ ਦੇ ਵਿੱਚ ਨਸ਼ਾ ਪਾਇਆ ਸੀਗਾ, ਉਸ ਦੇ ਵਿੱਚੋਂ ਉਹ ਬਰੀ ਹੋ ਗਏ ਹੈ, ਉਹਨਾਂ ਦੀ ਜ਼ਮਾਨਤ ਜਿਹੜੀ ਹੈ ਉਹ ਹੋ ਗਈ ਹੈ। ਤੇ ਦੂਸਰੀ ਖਬਰ ਹੈਗੀ ਹੈ ਭਾਈ ਅੰਮ੍ਰਿਤਪਾਲ ਨੂੰ ਲੈ ਕੇ। ਤੁਸੀਂ ਜਿਸ ਤਰ੍ਹਾਂ ਕਿ ਸਾਰੇ ਵੀਰੋ ਤੁਸੀਂ ਜਾਣਦੇ ਹੋ ਹੈ ਕਿ ਸੰਸਦ ਦਾ ਮੌਨਸੂਨ ਦਾ ਅਜਲਾਸ ਜਿਹੜਾ ਵਾ ਉਹ 4 ਦਿਨ ਤੋਂ ਜਾਰੀ ਹੈ ਤੇ ਅੱਜ ਚਰਨਜੀਤ ਸਿੰਘ ਚੰਨੀ ਨੇ ਮੁਖ਼ਤਲਿਫ ਮੁੱਦਿਆਂ ਦੇ ਉੱਤੇ ਆਵਾਜ਼ ਚੁੱਕੀ। ਉਹਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੇ ਵੀ ਆਵਾਜ਼ ਚੁੱਕੀ ਕਿ ਉਹ ਖਡੂਰ ਸਾਹਿਬ ਤੋਂ MP ਮੁੰਤਖਬ ਹੋਏ ਨੇ ਔਰ ਉਹਨਾਂ ਨੇ ਇੱਕ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ, ਪਰ ਉਸ ਦੇ ਬਾਵਜੂਦ ਵੀ ਉਹ ਸੰਸਦ ਅਜਲਾਸ ਵਿੱਚ ਮੌਜੂਦ ਨਹੀਂ ਹੈਗੇ, ਬਲਕਿ ਉਹਨਾਂ ਦੇ ਉੱਤੇ NSA ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ, ਜਿਹੜਾ ਕਿ ਸਰਾਸਰ ਗਲਤ ਹੈਗਾ ਵਾ। ਤੇ ਜਦੋਂ CM Bhagwant ਮਾਨ ਨੂੰ ਪੱਤਰਕਾਰਾਂ ਨੇ, ਸਹਾਫੀਆਂ ਨੇ ਚਰਨਜੀਤ ਚੰਨੀ ਦੇ ਉਸ ਸਵਾਲ ਜਿਹੜਾ ਉਹਨੇ ਕਿ ਸੰਸਦ ਦੇ ਵਿੱਚ ਚੁੱਕਿਆ ਹੈ, ਉਹਦੇ ਬਾਰੇ ਪੁੱਛਿਆ ਤੇ CM Bhagwant ਮਾਨ ਨੇ ਕਿਹਾ ਕਿ ਮੈਂ ਹਰ ਕੰਮ ਜਿਹੜਾ ਕਾਇਦੇ ਕਾਨੂੰਨ ਤੇ ਅਸੂਲਾਂ ਦੇ ਮੁਤਾਬਕ ਕਰਨਾ ਹੈ। ਮੈਂ ਸਿਰਫ ਇੱਕ MPA ਦਾ ਹੀ CM ਨਹੀਂ ਹੈਗਾ, ਬਲਕਿ ਮੈਂ 3 ਕਰੋੜ ਆਵਾਮ ਦਾ CM ਹੈਗਾ ਮੈਂ, ਤੇ ਮੈਂ ਉਹਨਾਂ ਦੇ ਹੱਕ 'ਚ ਜਿਹੜੀਆਂ ਚੀਜ਼ਾਂ ਬਿਹਤਰ ਹੈ, ਉਹਦੇ ਮੁਤਾਬਕ ਕੰਮ ਕਰਾਂਗਾ। ਮੈਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੁਛ ਵੀ ਨਹੀਂ ਕਰ ਸਕਦਾ। ਤੇ ਉੱਥੇ ਬਹੁਤ ਸਾਰੇ ਸਵਾਲ ਖੜ੍ਹੇ ਹੋ ਗਏ ਕਿ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚ ਜਿਹੜੀਆਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋਣ ਡਈਆਂ ਵੈ, ਜਿਹੜੀਆਂ ਨਜ਼ਮ ਓ ਜ਼ਬਤ ਖਰਾਬ ਕਰਨ ਡਈਆਂ ਐ, ਮਾਹੌਲ ਖਰਾਬ ਕਰਨ ਡਈਆਂ ਐ, ਮਾਹੌਲ ਦੇ ਨਾਲ ਨਾਲ ਆਉਣ ਵਾਲੀ ਨਸਲ ਜਿਹੜੀ ਹੈ ਉਹ ਖਰਾਬ ਹੋਣ ਡਈ ਹੈ, ਮੁਸਤਕਬਲ ਖਰਾਬ ਹੋਣ ਡਿਆ, ਉਹਦੇ ਬਾਰੇ ਕਦੀ ਗੌਰ ਓ ਫਿਕਰ ਨਹੀਂ ਕੀਤੀ ਗਈ। ਲੇਕਿਨ MPA Khadoor ਸਾਹਿਬ ਤੋਂ ਜਿਹੜੇ ਕਿ ਵੱਡੀ ਲੀਡ ਦੇ ਨਾਲ ਜਿੱਤੇ ਨੇ, ਲੋਕਾਂ ਨੇ ਇੱਕ ਵੱਡਾ ਫਤਵਾ ਉਹਨਾਂ ਦੇ ਮੁਤੱਲਕ ਦਿੱਤਾ ਹੈ। ਉਹਦੇ ਮੁਤੱਲਕ CM Bhagwant ਮਾਨ ਜਿਹੜੇ ਆ ਉਹ ਕਾਇਦੇ ਕਾਨੂੰਨ ਦੇਖਦੇ ਹੈਗੇ ਆ ਔਰ ਇਹ ਦੇਖਦੇ ਆ ਕਿ ਕਿਤੇ ਨਿਜ਼ਾਮ ਨਾ ਖਰਾਬ ਹੋ ਜਾਏ ਜਾਂ ਮਾਹੌਲ ਦੇ ਉੱਤੇ ਬੁਰਾ ਅਸਰ ਨਾ ਪਏ ਜਾਂ ਕਾਨੂੰਨ ਦੇ ਦਾਇਰਿਆਂ ਚੋਂ ਬਾਹਰ ਨਾ ਨਿਕਲ ਕੇ ਕੋਈ ਕੰਮ ਕੀਤਾ ਜਾਵੇ। ਇੰਨੀਆਂ ਪੇਚੀਦਗੀਆਂ 'ਚ ਜਾ ਕੇ ਉਸ ਮਾਮਲੇ ਨੂੰ ਦੇਖਦੇ ਆ। ਆਏ ਰੋਜ਼ ਨਿਤ ਨਏ ਜਿਹੜੇ ਮਾਮਲਾਤ ਹੁੰਦੇ ਆ, ਉਹਨਾਂ ਦੇ ਉੱਤੇ ਕੋਈ ਗੌਰ ਨਹੀਂ ਕਰਦਾ, ਬਲਕਿ ਉਹ ਸੁਣੀ ਅਣਸੁਣੀ ਕਰਕੇ ਟਾਲ ਮਟੋਲ ਕਰ ਦਿੱਤੀ ਜਾਂਦੀ ਹੈਗੀ ਹੈ। ਇਸ ਕਾਹਦੇ ਵਾਸਤੇ? ਆਪਣੀ ਸੀਟ ਬਚਾਉਣ ਵਾਸਤੇ ਇਹ ਉਹ ਕਰਨ ਡਏ ਹੈਗੇ ਆ ਤੇ ਸੀਟ ਇਸ ਤਰ੍ਹਾਂ ਨਹੀਂ ਬਚਣੀ ਹੈਗੀ। ਜਿਸ ਤਰ੍ਹਾਂ ਕਿ CM Bhagwant Mann ਨੇ ਆਪ ਹੀ ਕਿਹਾ ਸੀਗਾ ਕਿ ਅਗਰ ਅਕਾਲੀ ਦਲ ਤੇ ਬਾਦਲ ਚੰਗੇ ਹੁੰਦੇ ਤੇ ਮੇਰਾ ਚੁਣਾਵ ਨਾ ਕੀਤਾ ਜਾਂਦਾ, ਤੇ ਕਿਤੇ ਇਹ ਨਾ ਹੋਵੇ ਕਿ ਹੁਣ ਇਹਨਾਂ ਨੂੰ ਵੀ ਰੱਦ ਕਰ ਦਿੱਤਾ ਜਾਵੇ ਔਰ ਜਿਹੜੀ 2027 ਨੂੰ ਚੋਣਾਂ ਲੜੀ ਜਾਣੀ ਹੈ, ਉਹਦੇ ਵਿੱਚ ਚੌਥਾ ਬਦਲਾਓ ਕੀਤਾ ਜਾਵੇ, ਕਿਸੇ ਚੌਥੇ ਮੈਂਬਰ ਦਾ ਚੁਣਾਵ ਕੀਤਾ ਜਾਵੇ। ਇਸ ਲਈ ਇਹਨਾਂ ਨੂੰ ਆਪਣੀ ਇਸਲਾਹ ਕਰਨੇ ਦੀ ਜ਼ਰੂਰਤ ਹੈਗੀ ਹੈ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।